ਤਰਨਦੀਪ ਐਂਡ Harpreet Kaur, ਹਨਾ? ਤੁਹਾਡਾ ਅੱਜ ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਜੀ?
ਹਾਂਜੀ। ਹਾਂਜੀ ਹਾਂ, ਹਾਂਜੀ।
2028 ਅਕਤੂਬਰ ਤੱਕ ਲੱਗ ਕੇ ਆਇਆ ਹਨਾ ਆਪਣਾ ਵੀਜ਼ਾ।
ਹਾਂਜੀ।
ਕਿੰਨਾਂ ਨੇ ਸਪਾਂਸਰ ਕੀਤਾ ਸੀ ਵੀਰੇ ਤੁਹਾਨੂੰ?
ਸਿਸਟਰ ਨੇ।
ਸਿਸਟਰ ਨੇ ਕੀਤਾ ਸੀਗਾ ਜੀ।
ਹਾਂਜੀ ਹਾਂ।
ਤੇ ਕਿੰਨੇ ਦਿਨਾਂ ਚ ਵੀਰੇ ਵੀਜ਼ਾ ਲੱਗ ਕੇ ਪਹੁੰਚਿਆ ਤੁਹਾਡਾ?
28 ਦਿਨਾਂ ਚ ਵੀ ਹੈ।
28 ਦਿਨਾਂ ਦੇ ਵਿੱਚ।
ਹਾਂਜੀ।
ਜਿਹੜਾ ਤੁਹਾਡਾ ਮੀਨਸ ਕਿ ਤੁਹਾਡੀ ਐਟ ਅ ਟਾਈਮ ਜਿਵੇਂ ਏਜ ਕਾਫੀ ਘੱਟ ਲੱਗ ਰਹੀ ਹੈ, ਕਿੰਨੇ ਸਾਲ ਦੇ ਆ ਸੀ?
24 ਸਾਲ।
ਕੀ ਪੜ੍ਹਾਈ ਤੇ ਕੀ ਕੰਮ ਕਰਦੇ ਸੀਗੇ?
BA ਕੀਤੀ ਹੁਣ ਤੇ।
BA ਕੀਤੀ ਹੋਈ ਆ।
ਹਾਂਜੀ ਹਾਂ, ਤੇ ਡੈਰੀ ਫਾਰਮਿੰਗ ਦਾ ਕੰਮ।
ਓਕੇ, ਡੈਰੀ ਫਾਰਮਿੰਗ ਕਰ ਰਹੇ ਆ ਹੁਣ।
ਹਾਂਜੀ ਹਾਂ।
ਕਿਵੇਂ ਦਾ ਐਕਸਪੀਰੀਅੰਸ ਹੈ Macro Global ਦਾ?
ਪੂਰਾ ਵਧੀਆ ਜੀ।
ਪੂਰਾ ਵਧੀਆ ਰਿਹਾ?
ਹਾਂਜੀ ਹਾਂ, ਬਹੁਤ ਫਸਟ ਹੈ।
ਠੀਕ ਹੈ ਜੀ। ਵੈਸੇ ਤਾਂ ਦੋਸਤੋ ਵਿਜ਼ਟਰ ਵੀਜ਼ਾ ਬਾਹਲੀ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ, ਬਟ ਇਹ ਹੈ ਕਿ ਵਿਜ਼ਟਰ ਵੀਜ਼ਾ ਜਿਹੜਾ ਅਪਰੂਵ ਹੋ ਕੇ ਪਹੁੰਚਣਾ ਨਾ, ਉਹਦੇ ਵਿੱਚ ਕਾਫੀ ਚੀਜ਼ਾਂ ਤੁਸੀਂ ਅੱਗੇ ਐਡ ਔਨ ਕਰ ਸਕਦੇ ਆ। ਜਿਵੇਂ ਕਈ ਬੱਚਿਆਂ ਦਾ ਪਲਾਨ ਹੁੰਦਾ ਕਿ canada 'ਚ ਜਾ ਕੇ ਅਸੀਂ ਅੱਗੇ ਸਟੱਡੀ ਕਰਨਾ ਚਾਹੁੰਦੇ ਆ, ਤਾਂ ਵਿਜ਼ਟਰ ਵੀਜ਼ਾ ਅੱਗੇ ਸਟੱਡੀ 'ਚ ਵੀ ਕਨਵਰਟ ਹੋ ਜਾਂਦਾ। ਜਾਂ ਜਿਹੜੇ ਲੋਕ ਐਕਸਪੀਰੀਅੰਸ ਹੁੰਦੇ ਆ, ਜਿਹੜੇ ਉੱਧਰ ਜਾ ਕੇ ਜੌਬ ਲੱਭ ਸਕਦੇ ਆ, ਤਾਂ ਉਹਨਾਂ ਲਈ ਜੌਬ ਲੱਭਣ ਤੋਂ ਬਾਅਦ 'ਚ ਇੱਕ LMIA base ਜਾਂ ਕੁਝ ਅੱਜ ਦੀ ਡੇਟ ਦੇ ਵਿੱਚ ਵਿਦਆਊਟ LMIA ਵੀ ਚੱਲਦੀਆਂ ਪਈਆਂ ਨੇ, ਜਿਨ੍ਹਾਂ ਦੇ ਵਿੱਚ ਵਰਕ ਪਰਮਿਟ ਦੀ ਅਸੈਪਟੈਂਸ ਲੈ ਸਕਦੇ ਆ ਕਿਤੇ ਨਾ ਕਿਤੇ, ਕਿਉਂਕਿ ਇਹ ਤੁਹਾਡੇ ਲਈ ਕਾਫੀ ਰਸਤੇ ਓਪਨ ਕਰ ਦੇਣਾ। ਘੁੰਮਣ ਫਿਰਨ ਤਾਂ ਤੁਸੀਂ ਜਾ ਹੀ ਸਕਦੇ ਆ, ਕਿਸੇ ਰਿਸ਼ਤੇਦਾਰ ਨੂੰ ਮਿਲਣ ਚੱਲੇ ਆ ਜਾਂ ਵੈਸੇ ਘੁੰਮਣ ਫਿਰਨ ਚੱਲੇ ਆ, ਉਹ ਆਪਸ਼ਨ ਤੁਹਾਡੇ ਕੋਲੇ ਹੈਗੀ ਆ, ਬਟ ਇਹਦੇ ਨਾਲ ਨਾਲ ਹੋਰ ਵੀ ਕਾਫੀ ਸਾਰੀਆਂ ਆਪਸ਼ਨ ਤੁਹਾਡੇ ਕੋਲੇ ਓਪਨ ਹੋ ਜਾਂਦੀਆਂ। ਸੋ ਇਹਦਾ ਦੂਜਾ ਵੱਡਾ ਬੈਨੀਫਿਟ ਇਹ ਆ ਕਿ ਜਿੰਨੇ ਟਾਈਮ ਦਾ ਪਾਸਪੋਰਟ ਆ, ਉਦੋਂ ਤੱਕ ਹੀ ਤੁਹਾਡੀ ਵੈਲਿਡਿਟੀ ਲੱਗ ਕੇ ਆਉਂਦੀ ਆ ਪਾਸਪੋਰਟ ਤੇ। ਸੋ ਤੁਸੀਂ ਵੀ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਜਾਂ ਕੋਈ ਹੋਰ ਕੈਟਾਗਰੀ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ canada ਬਾਰੇ, ਤਾਂ ਸਾਡੇ ਕਿਸੇ ਵੀ ਨੇੜਲੇ ਵਿਜ਼ਿਟ ਕਰ ਸਕਦੇ ਆ। ਧੰਨਵਾਦ।